ਇਹ ਸਭ ਜਦੋਂ ਅਸੀਂ ਪੁਲਿਸ ਅਫਸਰ ਦੇਖਦੇ ਹਾਂ ਕੈਨੇਡਾ ਦੇ ਵਿੱਚ ਤੇ ਅਸੀਂ ਬੜਾ ਸੁਰੱਖਿਅਤ ਮਹਿਸੂਸ ਕਰਦੇ ਹਾਂ, ਪਰ ਉਦੋਂ ਕਹਾਣੀ ਉਲਟ ਹੋ ਜਾਂਦੀ ਹੈ ਜਦੋਂ ਕਿਸੇ ਪੁਲਿਸ ਅਫਸਰ ਤੇ ਦੋਸ਼ ਲੱਗ ਜਾਂਦੇ ਨੇ, ਉਹ ਵੀ ਕਤਲ ਦੇ। ਸੋਚਾਂ 'ਚ ਪੈ ਜਾਂਦੇ ਹਾਂ ਅਸੀਂ ਉਦੋਂ।
ਦੇਖੋ, ਹਾਂ, ਪੁਲਿਸ ਅਫਸਰ ਖਾਸ ਤੌਰ ਤੇ ਜਿਹੜੇ ਥਰਡ ਵਰਲਡ ਕੰਟਰੀ ਨੇ, ਉਹਨਾਂ ਦੇ ਵਿੱਚ ਤੇ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ। ਰੋਜ਼ ਪੁਲਿਸ ਵਾਲੇ ਚਾਰਜ ਹੁੰਦੇ ਨੇ। ਇਹ ਨਹੀਂ ਕਿ ਇੱਥੇ ਨਹੀਂ ਹੁੰਦੇ, ਫੌਜੀ ਅਫਸਰ ਵੀ ਹੋ ਜਾਂਦੇ ਨੇ। ਪਰ ਇਹ ਘਟਨਾ Calgary ਦੀ ਹੈ ਜੋ ਸਾਂਝੀ ਕਰਦੇ ਹਾਂ ਅਸੀਂ। Calgary ਦੇ ਵਿੱਚ ਇੱਕ ਪੁਲਿਸ ਅਫਸਰ ਤੇ ਦੋ ਦੋਸ਼ ਲੱਗੇ ਨੇ ਦੂਸਰੇ ਦਰਜੇ ਦੇ ਕਤਲ ਦੇ, ਸੈਕੰਡ ਡਿਗਰੀ ਮਰਡਰ ਦੇ। ਤਕਰੀਬਨ 2 ਸਾਲ ਪਹਿਲਾਂ ਇਹ ਘਟਨਾ ਜਿਹੜੀ ਮਈ ਮਹੀਨੇ ਦੇ ਵਿੱਚ ਵਾਪਰੀ, ਉਹਦੇ ਵਿੱਚ Calgary ਸ਼ਹਿਰ ਦੇ ਵਿੱਚ ਕਿਸੇ ਨੇ ਸ਼ਿਕਾਇਤ ਕੀਤੀ ਕਿ ਇੱਕ ਕਿਊਬ ਵੈਨ ਹੈ ਜਿਸ ਵਿੱਚ ਦੋ ਕੁ ਬੰਦੇ ਸਵਾਰ ਨੇ, ਦੋ ਤਿੰਨ, ਤੇ ਉਹ ਗਲਤ ਤਰੀਕੇ ਨਾਲ ਚਲਾ ਰਹੇ ਨੇ। ਸ਼ਾਇਦ ਨਸ਼ੇ ਦਾ ਉਹਨਾਂ ਤੇ ਅਸਰ ਸੀ ਕੋਈ, ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਹੋਏਗੀ ਜਾਂ ਕੋਈ ਹੋਰ ਹੋਵੇਗਾ। ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੋਕਣ ਦੇ ਯਤਨ ਯੁਤਨ ਕੀਤਾ ਤੇ ਇੱਕ ਬੜੀ ਬਿਜ਼ੀ ਸੜਕ ਦੇ ਉੱਪਰ ਉਹ ਜਿਹੜੀ ਵੈਨ ਆਪਣੀ ਲੈ ਕੇ ਜਾ ਰਹੇ ਸੀ, ਪੁਲਿਸ ਵਾਲੀਆਂ ਗੱਡੀਆਂ ਉਹਨਾਂ ਦੇ ਅੱਗੇ ਪਿੱਛੇ ਸਭ ਕੁਝ ਚੱਲ ਰਿਹਾ ਸੀ ਤੇ ਬਹੁਤ ਸਾਰੇ ਲੋਕ ਵੀਡੀਓ ਵੀ ਬਣਾ ਰਹੇ ਸੀ। ਤੇ ਫਿਰ ਥੋੜੀ ਦੂਰ ਜਾ ਕੇ 40 45 ਮਿੰਟ ਬਾਅਦ ਇੱਕ ਜਗ੍ਹਾ ਤੇ ਉਹ ਵੈਨ ਰੁਕਦੀ ਹੈ ਤੇ ਇੱਕ ਪੁਲਿਸ ਅਫਸਰ ਜਿਹੜਾ ਆ ਉਹ ਗੋਲੀਆਂ ਚਲਾ ਦਿੰਦਾ ਤੇ ਗੋਲੀਆਂ ਚਲਾਉਣ ਨਾਲ ਦੋ ਵਿਅਕਤੀ ਜਿਹੜੇ ਨੇ ਉਸ ਵਿੱਚ ਉਹ ਮਾਰੇ ਜਾਂਦੇ ਨੇ। ਹੁਣ ਵੀਡੀਓ ਰਿਕਾਰਡ ਕੀਤੀਆਂ ਹੋਈਆਂ ਨੇ ਲੋਕਾਂ ਨੇ, ਗਵਾਹ ਨੇ। ਤੇ ਕਿਊਬ ਵੈਨ ਦੀ ਖਾਸ ਗੱਲ ਹੈ, ਜਿਹਦਾ ਪਿੱਛਾ ਪੁਲਿਸ ਵਾਲੇ ਉਹਨੂੰ ਰੋਕਣ ਦਾ ਯਤਨ ਕਰ ਰਹੇ ਸੀ, ਉਹ ਬਹੁਤ ਹੌਲੀ ਹੌਲੀ ਚੱਲ ਰਹੀ ਸੀ, ਬਹੁਤ ਸਲੋ ਪਰਸੂਟ ਜਿਹਨੂੰ ਕਹਿੰਦੇ ਆ ਉਹ ਸੀ। ਤੇ ਆਕੂਪੈਂਟਸ ਜਿਹੜੇ ਸੀ ਉਹਨਾਂ ਨੂੰ ਗੋਲੀਆਂ ਲੱਗੀਆਂ ਤੇ ਉਹਨਾਂ ਦੀ ਮੌਤ ਹੋ ਗਈ। ਇੱਕ ਵਿਅਕਤੀ ਜਿਹੜਾ ਹੋਰ ਸੀ, ਤੀਸਰਾ ਵੀ ਸੀ ਉਸ ਗੱਡੀ ਦੇ ਵਿੱਚ, ਉਹਨੂੰ ਕੋਈ ਗੋਲੀ ਨਹੀਂ ਵੱਜੀ ਤੇ ਉਹ ਜਿਹੜਾ ਉਹ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਜਦੋਂ ਪੁਲਿਸ ਵਾਲਿਆਂ ਦੀ ਇਸ ਤਰ੍ਹਾਂ ਸ਼ੂਟ ਦੇ ਕਰਨ ਦੇ ਨਾਲ ਗੋਲੀ ਚੱਲਦੀ ਹੈ, ਕਿਸੇ ਦੀ ਮੌਤ ਹੁੰਦੀ ਹੈ, ਤਾਂ ਫਿਰ ਇੱਕ ਅਲਬਰਟਾ ਸੂਬੇ ਦੀ ਇੱਕ Alberta Serious Incident Response Team ਹੈ ਅਸਰਟ, ਉਹ ਜਾਂਚ ਕਰਦੀ ਹੈ। ਉਹਨਾਂ ਵੱਲੋਂ ਜਾਂਚ ਕੀਤੀ ਜਾਂਦੀ ਤੇ ਉਨੀ ਦੇਰ ਤੱਕ ਪੁਲਿਸ ਵਾਲੇ ਅਫਸਰ ਨੂੰ ਜਿਹੜਾ ਵਿੱਚ ਇਨਵੋਲਵ ਹੋਵੇ, ਕਈ ਵਾਰੀ ਉਹਨੂੰ ਡਿਊਟੀ ਤੋਂ ਉਨੀ ਦੇਰ ਲਈ ਬਿਠਾ ਦਿੱਤਾ ਜਾਂਦਾ ਕਿ ਤੁਸੀਂ ਉਨੀ ਦੇਰ ਬੈਠੋ। ਪਰ ਚਾਰਜੇਸ ਲੱਗਣੇ ਜਿਹੜੇ ਨੇ ਬਹੁਤ ਰੇਅਰ ਨੇ। ਹੁਣ ਅਸਰਟ ਜਿਹੜੀ ਉਸ ਜਾਂਚ ਟੀਮ ਸੀ, ਉਹਨਾਂ ਨੇ ਜਾਂਚ ਕੀਤੀ ਹੈ, ਫਿਰ ਕਰਾਊਨ ਪ੍ਰੋਸੀਕਿਊਟਰ ਕੋਲ ਗਈ ਹੈ ਤੇ ਚਾਰਜੇਸ ਜਿਹੜੇ ਨੇ ਕਤਲ ਦੇ ਦੋਸ਼ ਜਿਹੜੇ ਲੱਗੇ ਨੇ। ਇਹਦਾ ਵਿੱਚ ਮਤਲਬ ਇਹੋ ਹੀ ਹੈ ਕਿ ਪੁਲਿਸ ਅਫਸਰ ਨੇ ਉੱਥੇ ਉਹ ਕਾਰਵਾਈ ਕੀਤੀ ਜਿਹੜੀ ਦਾ ਉਸ ਦਾ ਹੱਕ ਨਹੀਂ ਸੀ, ਜਾਂ ਉਸਨੇ ਆਪਣੀ ਜੋ ਦੀ ਜਿੰਨੀ ਕੁ ਡਿਊਟੀ ਬਣਦੀ ਸੀ ਉਸ ਤੋਂ ਵੱਧ ਕੇ ਉਸਨੇ ਕਾਰਵਾਈ ਕਰ ਦਿੱਤੀ, ਇਮੋਸ਼ਨਲ ਹੋ ਕੇ ਜਾਂ ਪਤਾ ਨਹੀਂ ਜੋ ਵੀ ਹੈ। ਹੁਣ ਬਾਅਦ ਵਿੱਚ ਅਦਾਲਤ ਵਿੱਚ ਪਰਤਾਂ ਖੁੱਲਣਗੀਆਂ, ਪਰ ਇਹ ਕੋਈ ਨਵਾਂ ਪੁਲਿਸ ਅਫਸਰ ਨਹੀਂ ਹੈ। 13 ਸਾਲ ਕਹਿੰਦੇ ਉਸ ਨੂੰ ਹੋ ਗਏ ਨੇ ਪੁਲਿਸ ਅਫਸਰ ਨੂੰ Calgary ਪੁਲਿਸ ਦੇ ਨਾਲ ਜੌਬ ਕਰਦਿਆਂ, ਪਰ ਇਹ ਆਪਣੇ ਆਪ ਦੇ ਵਿੱਚ ਬੜਾ ਲੈਂਡਮਾਰਕ ਕੇਸ ਹੈ। ਹੁਣ ਇਹ ਕੀ Calgary ਪੁਲਿਸ ਵਾਲੇ ਜਿਨ੍ਹਾਂ ਨੇ ਕਿਹਾ, ਪੁਲਿਸ ਦੇ ਚੀਫ ਨੇ ਵੀ ਕਹਿ ਦਿੱਤਾ, ਉਹ ਬੀਬੀ ਜੀ ਕਹਿੰਦੇ ਨੇ ਕਿ ਇਹਦੇ ਨਾਲ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਪੁਲਿਸ ਦੇ ਵਿੱਚ ਉਹਨੂੰ ਫਰਕ ਪਏਗਾ ਤੇ ਅਸੀਂ ਇਸ ਨੂੰ ਬਹੁਤਾ ਚੰਗਾ ਨਹੀਂ ਸਮਝ ਰਹੇ, ਪਰ ਕਿਉਂਕਿ ਮਾਮਲਾ ਅਦਾਲਤ ਦੇ ਵਿੱਚ ਹੈ, ਇਸ ਕਰਕੇ ਇਹਦੇ ਬਾਰੇ ਅਸੀਂ ਬਹੁਤਾ ਕੁਝ ਨਹੀਂ ਕਵਾਂਗੇ।